ਆਮ ਸਪਸ਼ਟ ਹੈਗਾ ਪੂਰੇ ਪੰਜਾਬ ਦੇ ਵਿੱਚ ਕਿ ਭਗਵੰਤ ਮਾਨ ਦੀ ਸਰਕਾਰ ਕੇਜਰੀਵਾਲ ਦੇ ਮੋਢੇ ਚੜ੍ਹ ਕੇ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਖੋਹ ਰਹੀ ਹੈ ਔਰ ਉਹ ਬਿਨ ਮੁਆਵਜ਼ੇ ਤੋਂ, ਬਿਨ ਦੱਸਿਆਂ ਉਹਨਾਂ ਨਾਲ ਧੱਕਾ ਕਰ ਰਹੀ ਹੈ, ਜਿਸ ਕਰਕੇ ਅੱਜ ਕਿਸਾਨ ਜਿਹੜਾ ਮਜਬੂਰ ਹੋ ਕੇ ਭਗਵੰਤ ਮਾਨ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਮਤ ਭੁਲੇਖੇ 'ਚ ਰਹਿੰਦਾ, ਅਸੀਂ ਜਿਹੜਾ 1 ਇੰਚ ਵੀ ਜ਼ਮੀਨ ਦਾ ਆਪਣਾ ਜਿਹੜਾ ਉਹ ਐਕਵਾਇਰ ਨਹੀਂ ਹੋਣ ਦਿਆਂਗੇ, ਭਾਵੇਂ ਸਾਡੀਆਂ ਜਾਨਾਂ ਚਲੇ ਜਾਣ, ਸਾਡੇ ਪਰਿਵਾਰ ਖਤਮ ਹੋ ਜਾਣਗੇ, ਕਿਉਂਕਿ ਸਾਡੀ ਰੋਜੀ ਰੋਟੀ ਸਾਰਾ ਜਿਹੜਾ ਦਾਰੋਮਦਾਰ ਹੈ ਇਹਨਾਂ ਜ਼ਮੀਨਾਂ ਤੇ ਹੈਗਾ। ਇਸ ਕਰਕੇ ਅੱਜ ਜਿਹੜੀ ਪੰਜਾਬ ਦੇ ਜਿਹੜੇ ਪ੍ਰਭਾਵਿਤ ਲੋਕ ਨੇ ਪਠਾਨਕੋਟ ਦੇ ਵਿੱਚ, ਉਹ ਸਾਰੇ ਲੋਕੀ ਅੱਜ ਆਪਣੇ ਟਰੈਕਟਰ ਲੈ ਕੇ ਇੱਥੇ ਮਾਰਚ ਕਰ ਰਹੇ ਨੇ ਤੇ ਭਗਵੰਤ ਮਾਨ ਨੂੰ ਸੰਦੇਸ਼ਾ ਭੇਜ ਰਹੇ ਨੇ।
ਸਰ, ਕਿੰਨੀ ਏਕੜ ਜ਼ਮੀਨ ਜਿਹੜੀ ਪਠਾਨਕੋਟ ਦੇ ਵਿੱਚ ਰਿਕਵਾਇਰ ਕੀਤੀ ਗਈ ਹੈ?
ਪੂਰੇ ਪੰਜਾਬ ਦੀ ਜਿਹੜੀ ਹੈ ਉਹ 6500 ਏਕੜ ਜ਼ਮੀਨ ਹੈ, ਜਿਹਦੇ ਵਿੱਚੋਂ ਪਠਾਨਕੋਟ ਦੀ 1000 ਏਕੜ ਜਿਹੜੀ ਉਪਜਾਊ ਜ਼ਮੀਨ ਹੈ, ਸ਼ਹਿਰ ਦੇ ਕਸਬਿਆਂ ਦੇ ਨਾਲ ਲੱਗਦੀ ਹੈ, ਉਹ ਐਕਵਾਇਰ ਕੀਤੀ ਜਾ ਰਹੀ ਹੈ, ਜਿਹੜੇ ਕਿ ਸਰਾਸਰ ਕਿਸਾਨਾਂ ਦੇ ਨਾਲ ਧੱਕਾ ਹੈਗਾ ਹੈ, ਕਿਉਂਕਿ ਇੱਥੇ ਪਹਿਲਾਂ ਹੀ ਬਹੁਤ ਕਲੋਨੀਆਂ ਜਿਹੜੀਆਂ ਨੇ ਅਣਛੱਤੀਆਂ, ਅਣਬਣਾਈਆਂ ਪਈਆਂ ਨੇ ਔਰ ਉਹ ਆਪਣਾ ਇੰਡਸਟਰੀ ਏਰੀਆ ਜਿਹੜਾ ਉਹ ਅੱਜ ਤੱਕ ਨਹੀਂ ਬਣਿਆ, ਜਿਹੜਾ ਕਿ 25-30 ਸਾਲ ਤੋਂ ਜਿਹੜਾ ਉਹਨੂੰ ਐਕਵਾਇਰ ਕੀਤਾ ਗਿਆ। ਡੈਮ ਸਾਰਾ ਖਾਲੀ ਪਿਆ, ਸਾਰੀਆਂ ਜ਼ਮੀਨਾਂ ਖਾਲੀ ਪਈਆਂ ਨੇ, ਪਰ ਕਿਸਾਨ ਦੀ ਜਿਹੜੀ ਜ਼ਮੀਨ ਖੋਹਣ ਦਾ ਜਿਹੜਾ ਧੇਈਆ ਇਹਨਾਂ ਨੇ ਸਮਝਿਆ, ਉਹਦੇ ਤਹਿਤ ਦੇ ਵਿੱਚ ਇਹ ਜ਼ਮੀਨਾਂ ਕਿਸਾਨਾਂ ਤੋਂ ਖੋਹਣਾ ਚਾਹੁੰਦੇ ਨੇ, ਚਾਹੇ ਕਿਸੇ ਵੀ ਢੰਗ ਨਾਲ ਉਹ, ਕਿਉਂਕਿ ਇਹਨਾਂ ਦੀ ਜਿਹੜੀ ਯਾਰੀ ਹੈ ਉਹ ਵੱਡੇ ਲੈਂਡਲੋਰਡ, ਆਪਣੇ ਮਲਟੀਨੈਸ਼ਨਲ ਕੰਪਨੀਆਂ, ਕਾਰਪੋਰੇਸ਼ਨਾਂ ਨਾਲ ਹੈਗੀ ਹੈ। ਇਸ ਕਰਕੇ ਇਹ ਜਿਹੜੀ ਜ਼ਮੀਨਾਂ ਅਸੀਂ ਆਪਣੀ ਰੋਜੀ ਰੋਟੀ ਜਿਹੜੀ ਆ ਉਹ ਖੋਹਣ ਨਹੀਂ ਦੇਵਾਂਗੇ, ਭਾਵੇਂ ਸਾਡੀ ਬਰਬਾਦੀ ਕਰ।
ਕੀ ਰੋਡ ਮੈਪ ਰਹੇਗਾ ਟਰੈਕਟਰ ਮਾਰਚ ਦਾ, ਕੀ ਰੂਟ ਰਹੇਗਾ ਟਰੈਕਟਰ ਮਾਰਚ ਦਾ?
ਟਰੈਕਟਰ ਮਾਰਚ ਅਸੀਂ ਇੱਥੋਂ ਅੱਜ ਮਲਕਪੁਰ ਚੌਂਕ ਤੋਂ ਚੱਲ ਕੇ ਆਪਣੇ ਕਿਹੜਾ ਮਲਕਪੁਰ, ਭਜੂਰਾ ਤੇ 4 ਨੰਬਰ ਤੋਂ ਜਿਹੜਾ ਆ ਉਹ ਅਸੀਂ ਚੌਂਕ ਵਾਲੇ ਖੂਹ ਨੂੰ ਜਾਵਾਂਗੇ। ਜਿਹੜਾ ਏਰੀਆ ਉਹਨਾਂ ਨੇ ਝੰਜੇਲੀ, ਮਹਿਰਾ ਤੇ ਆਪਣਾ ਨਿਹਾਲਪੁਰ ਉਹਨਾਂ ਨੇ ਐਕਵਾਇਰ ਕੀਤਾ, ਉੱਥੋਂ ਨਿਕਲ ਕੇ ਸਿੱਧੇ ਅਸੀਂ ਜਾਵਾਂਗੇ ਮਨਵਾਲ, ਕਿਆਰੀ ਤੇ ਪੰਗੋਲੀ ਜਿਹੜਾ ਉਹਨਾਂ ਨੇ ਐਕਵਾਇਰ ਕੀਤਾ। ਉਹਦੇ ਬਾਅਦ ਸਿੰਬਲ ਚੌਂਕ ਤੋਂ ਅਸੀਂ ਸਿੱਧੇ ਡੀਸੀ ਦਫ਼ਤਰ ਆ ਕੇ ਜਿਹੜੀ ਸਮਾਪਤੀ ਕਰਾਂਗੇ।
ਮੈਂ ਕੇਵਲ ਕਾਲੀਆ, ਕੁੱਲ ਹਿੰਦ ਕਿਸਾਨ ਸਭਾ ਦਾ ਪ੍ਰਧਾਨ, ਆਪਣਾ ਪੱਖ ਪੇਸ਼ ਕਰਦਾ ਕਿ ਜਿਹੜੀ ਲੈਂਡ ਪੂਲਿੰਗ ਨੀਤੀ ਮਾਨ ਸਰਕਾਰ ਲੈ ਕੇ ਆਈ ਆ, ਇਹ ਲੋਕ ਵਿਰੋਧੀ ਆ, ਇਹ ਕਿਸਾਨ ਵਿਰੋਧੀ ਆ, ਇਹ ਆਮ ਲੋਕਾਂ ਦੇ ਵਿਰੋਧ ਵਿੱਚ ਜਾਂਦੀ ਆ। ਇਸ ਲਈ ਅਸੀਂ ਇਹਦਾ ਵਿਰੋਧ ਕਰਾਂਗੇ, ਇਹਨੂੰ ਰੱਦ ਨਹੀਂ ਹੋਣ ਦਿਆਂਗੇ। ਇਹ ਪਹਿਲੀ ਵਾਰ ਹੋਇਆ ਕਿ ਜ਼ਮੀਨ ਅਕਵਾਇਰ ਕਰਨ ਲੱਗੇ ਨੇ ਬਗੈਰ ਮੁਆਵਜ਼ਾ ਦਿੱਤਿਆਂ। ਪਲਾਟਾਂ ਦਾ ਲਾਲਚ ਦਿੰਦੇ ਨੇ, ਕਿੱਲਾ ਥਾਂ ਦਾ ਲੈ ਕੇ 6 ਕਨਾਲਾਂ ਜ਼ਬਤ ਕਰ ਲੈਣੀਆਂ, 2 ਕਨਾਲਾਂ ਵਿੱਚੋਂ ਦੇਣੀਆਂ ਨੇ ਔਰ ਉਹ ਡਿਵੈਲਪਮੈਂਟ ਹੋਣ ਤੇ ਉਹਦਾ ਮੁੱਲ ਪਵੇਗਾ। ਡਿਵੈਲਪ ਹੋਣ ਦਾ ਅਰਥ ਇਹ ਆ, ਸਾਡੇ ਲਾਗੇ ਝੰਜੇਲੀ ਇੰਡਸਟਰੀਅਲ ਹੱਬ ਬਣੀ ਸੀ, ਅਜੇ ਤੱਕ 35% ਉਹ ਆਬਾਦ ਹੋਈ ਆ। ਜੇ ਉਹੋ ਜਿਹੇ ਥਾਂ ਕਿਸੇ ਦਾ ਪਲਾਟ ਹੋਏਗਾ ਤੇ ਉਹਦਾ ਕੌਡੀ ਮੁੱਲ ਨਹੀਂ ਪੈਣਾ, ਕਿਉਂਕਿ ਇਹ ਕਲੋਨੀਆਂ ਆਬਾਦ ਹੀ ਨਹੀਂ ਹੋਣੀਆਂ। ਜਿਹੜੀਆਂ ਕਲੋਨੀਆਂ ਅੱਗੇ ਆਬਾਦ ਹੋਈਆਂ ਨੇ, ਉਹਨਾਂ ਦੇ ਪਲਾਟਾਂ ਦੇ ਲੋਕ ਅਜੇ ਲੱਭਦੇ ਫਿਰਦੇ ਨੇ। 20-20 ਸਾਲ ਹੋ ਗਏ ਨੇ, ਕਲੋਨੀਆਂ ਆਬਾਦ ਨਹੀਂ ਹੋਈਆਂ। ਇਹ ਲੋਕ 20 ਸਾਲਾਂ ਬਾਅਦ ਕੀ ਲੱਭਣਗੇ? ਜਦੋਂ ਇਹਨਾਂ ਸੜਕਾਂ ਬਣਾਤੀਆਂ, ਲਾਈਟਾਂ ਲਾਤੀਆਂ, ਇਹਨਾਂ ਆਖਣਾ ਕਲੋਨੀਆਂ ਡਿਵੈਲਪ ਹੋ ਗਈਆਂ, ਹੁਣ ਤੁਹਾਨੂੰ ਪਲਾਟ ਜਿਹੜੇ ਮਿਲੇ ਨੇ ਉਹ ਤੁਹਾਡੇ ਨੇ, ਹੋਰ ਕੁਝ ਨਹੀਂ, ਤੇ ਉਹਨਾਂ ਪਲਾਟਾਂ ਦਾ ਉਦੋਂ ਕੌਡੀ ਮੁੱਲ ਨਹੀਂ ਹੋਣਾ। ਅਸੀਂ ਲੋਕਾਂ ਦਾ ਉਜਾੜਾ, ਕਿਸਾਨਾਂ ਦਾ ਉਜਾੜਾ ਨਹੀਂ ਹੋਣ ਦਿਆਂਗੇ। ਇਸ ਨੀਤੀ ਨੂੰ ਰੱਦ ਕਰਾ ਕੇ ਛੱਡਾਂਗੇ। ਧੰਨਵਾਦ।
ਕਿੰਨੀ ਏਕੜ ਜ਼ਮੀਨ ਜਿਹੜੀ ਪਠਾਨਕੋਟ ਦੇ ਵਿੱਚ ਰਿਕੁਆਇਰ ਕੀਤੀ ਗਈ ਹੈ?
ਟੋਟਲ 11 ਪਿੰਡ ਨੇ, ਮਲਕਪੁਰ ਤੋਂ ਲੈ ਕੇ ਇਸਲਾਮਪੁਰ, ਇੱਟੀ, ਭਜੂਰਾ, ਹਾਂਜੀ, ਤੇ ਇਹ ਮੈਰੇ ਤੋਂ ਅਗਾੜੀ ਸਿੱਧੀ ਝੰਜੇਲੀ ਵੱਲ ਨੂੰ ਹੋ ਕੇ ਇਹ ਮਨਵਾਲ ਤੱਕ ਚੱਲ ਜਾਂਦੀ ਆ। ਟੋਟਲ 1000 ਕਿੱਲਾ ਜਿਹੜਾ ਉਹ ਸਾਡੇ ਜ਼ਿਲ੍ਹੇ ਦਾ ਅਕਵਾਇਰ ਕੀਤਾ ਜਾ ਰਿਹਾ। ਸੰਯੁਕਤ ਮੋਰਚੇ ਪੰਜਾਬ ਦੀ ਮੀਟਿੰਗ ਹੋਣੀ ਆ, ਉਹਦੇ 'ਚ ਜਿਹੜਾ ਵੀ ਐਕਸ਼ਨ ਉਲੀਕਿਆ ਜਾਵੇਗਾ, ਉਸ ਐਕਸ਼ਨ ਨੂੰ ਅਸੀਂ ਕਾਮਯਾਬ ਕਰਾਂਗੇ। ਔਰ ਇੱਕ ਗੱਲ ਪੱਕੀ ਆ, ਗਰੰਟੀ ਆ, ਸਾਡਾ ਵਚਨ ਆ ਵੀ ਇਸ ਨੀਤੀ ਨੂੰ ਹਰ ਹਾਲਤ ਵਿੱਚ ਰੱਦ ਕਰਾ ਕੇ ਛੱਡਾਂਗੇ।